ਮਹਾਰਾਜ ਨੇ।
ਹੋਰ ਭਲਵਾਨ ਜੀ, ਅੱਜ ਪਹੁੰਚੇ ਪਿੰਡ ਘਵਾੜ ਕੇ, ਜਿੱਥੇ ਬਾਬਾ ਜੀ ਦਾ ਤੇ ਗੁਰਦੁਆਰਾ ਆਪਣੇ ਬਾਬਾ ਸੂਬਾ ਸਿੰਘ ਦਾ।
ਹਾਂਜੀ ਹਾਂਜੀ ਵੀਰ ਜੀ, ਹੋਰ ਸੁਣਾਓ ਤੁਸੀਂ? ਬਾਬਾ ਸੂਬਾ ਸਿੰਘ ਹੁਣਾਂ ਦਾ।
ਹਾਂਜੀ, ਰੱਬੀ ਰੂਹ ਆ।
ਬਹੁਤ ਜ਼ਿਆਦੀ ਇੱਥੇ ਆਪਣੇ ਏਰੀਏ 'ਚ ਰੱਬ ਹੀ ਤੁਰੇ ਪੈਂਦਾ ਹੈ ਜੀ।
ਹਾਂਜੀ। ਹਾਂਜੀ ਹਾਂਜੀ, ਰੱਬ ਸਹੀ ਗੱਲ ਆ।
ਹਾਂਜੀ
ਜਿੰਨੀ ਵੀ ਸੇਵਾ ਨਾ ਆਪਾਂ ਵੇਖ ਲਓ ਦੇਣ ਦੇ ਸਕਦੇ ਉਹਨਾਂ ਦਾ, ਮਹਾਂਪੁਰਖਾਂ ਦਾ।
ਹਾਂਜੀ, ਸੰਗਤ ਨੂੰ ਚਾਹੀਦਾ ਸਹਿਯੋਗ ਹੁੰਮ ਹੰਭਾ ਕੇ ਦੇਣ ਇਹਨਾਂ ਦਾ ਤੇ ਪੂਰਾ ਵਧੀਆ ਇੱਕ ਨਹੀਂ ਹੈ ਨਾ, ਜਿੰਨਾ ਇਹ ਬਾਬਾ ਜੀ ਹੁਣਾਂ ਦੀ ਮਿਹਰ ਹੈ ਮਹਾਰਾਜ ਦੀ, ਉਸ ਹਿਸਾਬ ਨਾਲ ਸੰਗਤ ਸਹਿਯੋਗ ਨਹੀਂ ਦਿੰਦੀ, ਪੂਰਾ ਦੇਣਾ ਚਾਹੀਦਾ ਸਹਿਯੋਗ।
ਹਾਂਜੀ, ਸਹੀ ਗੱਲ, ਹਾਂਜੀ ਹਾਂਜੀ। ਸਹੀ ਗੱਲ, ਸਹਿਯੋਗ ਵੀ ਦਿੰਦੇ ਨਾ।
ਹਾਂਜੀ
ਤੇ ਜਿੰਨੇ ਉਹਨਾਂ ਭਗਤੀ ਵੇਖ ਲਓ, ਸਾਧੂ ਰੂਪ 'ਚ ਰਹਿੰਦੇ ਉਹ, ਕੋਈ ਉਹਨਾਂ ਨੇ ਕਿਤੇ ਆਕੜ ਨਹੀਂ ਕੀਤੀ।
ਹਾਂਜੀ, ਉਹ ਸਾਧ ਮਰਾਦੇ ਰੂਪ 'ਚ ਰਹਿੰਦੇ ਹੈਗੇ ਬਹੁਤ ਜ਼ਿਆਦਾ।
ਤੇ ਫਿਰ ਉਹਨਾਂ ਨੇ ਗੋਡੀ ਹੱਥ ਲਾਉਣੇ।
ਨਹੀਂ, ਉਹ ਤੇ ਉਹਨਾਂ ਦਾ ਸ਼ੁਰੂ ਤੋਂ ਹੀ ਆਦਤ ਹੈ, ਜਦੋਂ ਮਿਲਣ ਲੱਗੇ ਸਾਨੂੰ ਪੰਦਰਾਂ ਵੀਹ ਸਾਲ ਤੇ ਸਾਨੂੰ ਮਿਲਦੇ ਨੂੰ ਹੋ ਚੱਲੇ।
ਸਹੀ ਆਦਤ ਆ। ਹਾਂ। ਹਾਂਜੀ, ਤੁਹਾਨੂੰ ਮਿਲਦੇ ਹੋ ਗਏ ਤਾਂ ਵੇਖੀ ਦਾ ਤੁਹਾਨੂੰ, ਤੁਸੀਂ ਗਰਾਊਂਡ ਜਾਂਦੇ ਜਦੋਂ ਤੇ ਮਹਾਂਪੁਰਖ ਆਉਂਦੇ ਤੇ ਤੁਸੀਂ ਉਹਦੇ ਨਹੀਂ ਗੋਡੇ ਹੱਥ ਲਾਉਣੇ।
ਹਾਂਜੀ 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 ਹਾਂਜੀ,
ਤੇ ਇੱਦਾਂ ਦੇ ਵੇਖ ਲਓ ਰੱਬੀ ਰੂਹ ਕੋਈ ਕੋਈ ਮਿਲਦੀ ਇੱਦਾਂ ਦੇ ਸਾਧੂ।
ਇਹ ਦੁਨੀਆ ਨੂੰ ਤਾਰਨ ਆਏ ਹੁੰਦੇ ਇਹੋ ਜਿਹੇ ਸਾਧੂ ਸੰਤ ਕੇ।
ਸਹੀ ਗੱਲ, ਹਾਂਜੀ ਹਾਂਜੀ,
ਹਾਂਜੀ
ਪਲੇਅਰਾਂ ਦਾ ਵੀ ਬੜਾ ਸਤਿਕਾਰ ਆ।
ਸਹੀ ਗੱਲ ਆ। ਤੇ ਇਹ ਆਪਣੇ ਚੀਲਾ ਭਲਵਾਨ ਆ ਸੁਰ ਸਿੰਘ, ਤੇ ਇਹਨਾਂ ਬੜੀ ਭਲਵਾਨੀ ਕੀਤੀ, ਤੁਸੀਂ ਇਕੱਠੇ ਘੁਲਦੇ ਰਹੇ ਨਾ ਭਲਵਾਨੀ।
ਹਾਂਜੀ ਹਾਂਜੀ। ਨਹੀਂ, ਅਸੀਂ ਤਾਂ ਸਟਾਰਟਿੰਗ ਤੋਂ ਹੀ ਇਕੱਠੇ, ਛੋਟੇ ਹੁੰਦਿਆਂ ਤੋਂ ਹੀ ਇਕੱਠੇ ਰਹੇ, ਸਾਡਾ ਤੇ ਭਰਾਵਾਂ ਵਾਲਾ ਪਿਆਰ ਛੋਟੇ ਹੁੰਦਿਆਂ ਤੋਂ।
ਹਾਂਜੀ ਹਾਂਜੀ।
ਤੇ ਜਿਹੜੇ ਹੁਣ ਦੋ ਚਾਰ ਸਾਲ ਰਹਿ ਗਏ, ਉਹ ਵੀ ਹੁਣ ਇਕੱਠੇ ਹੀ ਨਿਭ ਜਾਣੇ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਤੁਹਾਡਾ ਸੁਭਾਅ ਵੀ ਵਧੀਆ ਦੋਵਾਂ ਦਾ। ਤੇ ਇੱਕ ਸਹੀ ਗੱਲ, ਹਾਂਜੀ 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 ਹਾਂਜੀ, ਸਹੀ ਗੱਲ, ਸਹੀ ਗੱਲ ਆ।
ਹਾਂਜੀ, ਪਿਆਰ ਫਿਰ ਇਦਾਂ ਹੀ ਨਿਭਦੇ ਨਾ ਜੇ ਸੁਭਾਅ ਇੱਕ ਦੂਜੇ ਨਾਲ ਮਿਲਦੇ ਹੋਣ ਤੇ ਹਨਾ, ਉਦਾਂ ਦੇ ਕਿੱਥੋਂ ਨਿਭਦੇ। ਹਾਂਜੀ,
ਤੇ ਬਾਕੀ ਇਹਨਾਂ ਵੀ ਬੜੀ ਕੁਸ਼ਤੀ ਖੇਡੀ, ਜਿੱਦਾਂ ਮਤਲਬ ਕਿ ਤੁਸੀਂ ਹਿਮਾਚਲ ਖੇਡੀ ਨਾ।
ਆਹੋ, ਸਾਰੇ ਹੀ ਜਿੱਥੇ ਜਿੱਥੇ ਵੀ ਕੰਪੀਟੀਸ਼ਨ ਹੁੰਦੇ ਰਹੇ ਹਾਂ।
ਨਹੀਂ ਛੱਡਿਆ ਹੀ ਨਹੀਂ ਥਾਂ ਤੇ ਭਲਵਾਨ ਨੇ ਕੋਈ ਤੇ।
ਹਾਂ,
ਹਾਂ
ਹਾਂਜੀ,
ਜਿਵੇਂ ਕਿ ਨਾਲ ਸਾਡੇ ਲਾਗੂ ਮੁੰਡਾ ਇੱਕ ਵਿੱਕੀ ਹੈ ਨਾ, ਅਲਗੋਠੀ ਦਾ, ਉਹ ਵੀ ਹੈਗਾ ਨਾਲ ਉਹਨਾਂ ਦੇ।
ਹਾਂ, ਵਿੱਕੀ ਹੋਣੀ ਅਲਗੋਂ ਵਾਲੇ ਆ, ਭਾਨੇ ਭਲਵਾਨ ਹੋਣੀ ਆ, ਜੱਸੇ ਹੋਣੀ ਪੱਟੀ ਵਾਲੇ, ਜੱਸਾ ਹੌਲਾ ਸੀ ਉਦੋਂ, ਭਾਨੇ ਹੋਣਾ ਦਾ ਜੱਸਾ।
ਹਾਂ ਹਾਂ ਹਾਂ। ਤੇ ਚਲੋ ਤੁਹਾਡੇ ਬਾਕੀ ਮਹਾਂਪੁਰਖਾਂ ਬੜਾ ਹੀ ਕਿਰਪਾ ਹੈ ਬਾਬੇ ਅਵਤਾਰ ਸਿੰਘ ਦੀ, ਬਾਬਾ ਦਇਆ ਸਿੰਘ ਦੀ।
ਕਿਰਪਾ ਹੀ ਮਹਾਂਪੁਰਖਾਂ ਦੀ, ਆਪਾਂ ਕਿਹੜੇ ਪਾਣੀ ਹਾਰਿਆ।
ਹਾਂਜੀ, ਸੁਰ ਸਿੰਘ ਤੇ ਤੇ ਜਿਹੜੀ ਕਿਰਪਾ ਹੋਈ।
ਉਹਨਾਂ ਦੀ ਤਾਂ ਸਾਡੇ ਸਾਰੇ ਪਿੰਡ ਨੂੰ ਹੀ ਕਿਰਪਾ ਵਾ, ਬਾਕੀ ਇਹ ਆ ਵੀ ਸਾਡੇ ਤੇ ਥੋੜ੍ਹੀ ਜਿਹੀ ਮਹਾਰਾਜ ਦੀ ਜ਼ਿਆਦਾ ਕਿਰਪਾ ਉਹਨਾਂ ਨੂੰ।
ਆਹ, ਉਹਨਾਂ ਦੀ ਕਿਰਪਾ ਨਾਲ ਹੀ ਤੁਰੇ ਫਿਰਦੇ ਆ।
ਬਾਕੀ ਉਹਨਾਂ ਦੀ ਆਲ ਵਰਲਡ ਹੀ ਕਿਰਪਾ ਸਾਰੀ, ਜਿੰਨੀ ਸੰਗਤ ਉਹਨਾਂ ਕੋਲ ਆਉਂਦੀ ਨਾ, ਹੋਰ ਵੀ ਪਿੰਡੋਂ ਦੂਰ ਦਰੇਡਿਓ।
ਆਹੋ ਆਹੋ। ਹਾਂ,
ਉਹ ਏਡੇ ਸੰਤ ਲੱਭਣੇ ਏਰੀਏ ਨੂੰ ਆਪਣੇ ਨੂੰ,
ਹਾਂਜੀ ਹਾਂਜੀ, ਸਹੀ ਗੱਲ ਆ।
ਸੰਤ ਬੜੇ ਆ।
ਸੰਤ ਏਡੇ ਜ਼ਿਆਦਾ ਸੰਤ ਨਹੀਂ ਆਪਣੇ ਏਰੀਏ ਨੂੰ ਕਿਤੇ ਲੱਭਣੇ।
ਤੇ ਉਹਨਾਂ ਦੇ ਆਲ ਵਰਲਡ ਉਹਨਾਂ ਦੇ ਗੁਰਦੁਆਰਾ ਸਾਹਿਬ ਆ, ਤੇ ਬਾਹਰ ਤੱਕ ਉਹਨਾਂ ਮਤਲਬ ਕਿ ਕਿਰਪਾ ਹੈ ਮਹਾਂਪੁਰਖਾਂ ਦੀ।
ਹਾਂ ਹਾਂ ਹਾਂ, ਬਾਹਰ ਬੜਾ ਜ਼ਿਆਦਾ ਮਾ ਹਾਂ ਹਾਂ, ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਬਾਹਰ।
ਅਨੰਦਪੁਰ ਸਾਹਿਬ ਆ, ਸ੍ਰੀ ਹਜ਼ੂਰ ਸਾਹਿਬ, ਅਨੰਦਪੁਰ ਸਾਹਿਬ। ਹਾਂਜੀ, ਠੀਕ ਠੀਕ ਹੈ।
ਦਾ ਖੜਕਾ ਹੀ ਸਵਾਲ ਪਰ ਸੁਣੀ ਜਾਂਦਾ ਹੈ। ਸੁਰ ਸਿੰਘੀਆ ਕਹਿੰਦੇ ਟਾਈਗਰ ਹੈ। ਆਹ ਮੁੰਡੇ ਨੂੰ ਕਹਿੰਦੇ ਬਿੱਲੇ ਗਿੱਲ ਬੀਨੀ ਵਾਲੀਏ ਨੇ ਪ੍ਰੀ ਟਰੈਕਟਰ ਦਿੱਤਾ। ਮਾਣ ਕਰਦਾ ਖੇਡ ਕਬੱਡੀ ਤੇ ਅੱਜ ਦੇਂਦਾ ਨਾ ਸਾਡਾ ਭਰਾ ਸਰਵਣ ਔਲਖ, ਹਰਿੰਦਰ ਸਾਹਿਬ ਡਾਲ ਜਰਮਨੀ ਨੇ, ਜਿਨ੍ਹਾਂ ਦਾ ਪਿਆਰ ਕਹਿੰਦੇ ਆਹ ਸਾਡੇ ਵੀਰਾਂ ਦਾ ਕਬੱਡੀ ਦੇ ਨਾਲ ਥਾਂ ਪਿਆਰ।
ਬਾਰੀ ਦੂਰ ਨਹੀਂ ਨੌਜਵਾਨਾਂ, ਇੱਕ ਦੋ ਲਾਇਆ ਨਹੀਂ ਸਰਨੇ, ਲੜੀਵਾਰ ਜੱਫੇ ਭਰਨੇ ਪੈਣੇ ਐ। ਸੁਰ ਸਿੰਘ ਦੀ ਧਰਤੀ ਦਾ ਪ੍ਰਤਾਪ ਸਿੰਘ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ। ਦੁੱਲੇ ਨਾਲ ਟੱਕਰ।
ਵਾਧਾ ਆ, ਬੱਲੇ ਦੇ ਨਾਲ ਟੱਕਰ ਹੈ ਕਿ ਸਦਕੇ।